ਧੱਕੇਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ,
ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਨਹੀਂ ਚੱਲੇਗੀ, ਨਹੀਂ ਚੱਲੇਗੀ।
ਹਾਂਜੀ, ਕੀ ਗੱਲਬਾਤ, ਕੀ ਦਿੱਕਤ ਆ ਰਹੀ ਹੈ?
ਤੇ ਪਹਿਲੇ ਸਾਡਾ 150 ਦਾ ਪਾਸ ਰੀਨਿਊ ਨੂੰ ਹੁੰਦਾ ਸੀ, 16 ਮਾਡਲ ਗੱਡੀ ਆ। 150 ਤੋਂ ਹੁਣ ਇਹਨਾਂ ਨੇ 340 ਰੁਪਏ ਕਰ ਦਿੱਤਾ।
ਗੱਡੀ ਕਿਹੜੀ ਹੈ?
ਕਮਰਸ਼ੀਅਲ ਆ, ਜੀਪ ਆ, ਬਲੈਰੋ ਪਿਕਅਪ।
ਓਕੇ ਜੀ।
ਹੁਣ ਇਹਨਾਂ ਕੋਲ ਆਏ ਤੇ ਕਹਿੰਦੇ ਵੀ 7000 ਰੁਪਏ ਲੱਗਣਾ ਮਹੀਨੇ ਦਾ ਰੀਨਿਊ ਕਰਨ ਦਾ, ਇੱਕ ਮਹੀਨੇ ਦਾ 7000 ਰੁਪਏ। 8500 ਰੁਪਏ ਟੈਕਸ ਦੇ ਰਿਹਾ ਸਾਲ ਦਾ, 16 22,000 ਰੁਪਏ ਗੱਡੀ ਦੀ ਕਿਸ਼ਤ ਆ ਤੇ ਉੱਪਰੋਂ ਆਣੀਆਂ 7000 ਰੁਪਏ ਹੋਣਾ।
ਲੱਗਦਾ ਵੀ ਹੁਣ 350 ਤੋਂ ਸਿੱਧਾ ਹੀ 7000 ਰੁਪਇਆ।
7000 ਮੰਗ ਕਰ ਰਹੇ ਆ।
7500 ਰੁਪਇਆ।
ਉਹਨਾਂ ਨੂੰ ਕਿਹਾ ਸੀਗਾ ਰੋਡ ਟੈਕਸ ਅਸੀਂ ਵੱਖਰਾ ਦੇ ਰਹੇ ਆ 8500 ਰੁਪਏ ਸਾਲ ਦਾ, ਕਹਿੰਦੇ ਸਰਕਾਰ ਨਾਲ ਗੱਲ ਕਰੋ।
ਕਿਸਾਨ ਜਥੇਬੰਦੀਆਂ ਜੋ ਕਰ ਰਹੀਆਂ, ਸਹੀ ਕਰ ਰਹੀਆਂ ਸੀ?
ਸਹੀ ਸੀਗਾ।
ਸਹੀ ਕਰਦੇ। ਅੱਜ ਇਹ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ ਅਰੈਸਟ ਵੀ ਹਿਰਾਸਤ ਦੇ ਵਿੱਚ ਲਿਆ, ਕੀ ਕਹਿਣਾ ਚਾਹੋਗੇ?
ਗਲਤ ਹੈ ਇਹ।
ਲੱਗਦਾ ਉਦੋਂ ਲੋਕਾਂ ਨੇ ਸਾਥ ਦੇਣਾ ਚਾਹੀਦਾ ਸੀ ਕਿ ਨਹੀਂ ਦੇਣਾ ਚਾਹੀਦਾ?
ਉਹ ਦਿੱਤਾ ਸਾਥ ਜੀ, ਇੱਥੇ ਆ ਕੇ ਬੈਠੇ ਰਹੇ ਆ, ਬੈਠੇ ਰਹੇ 10-15 ਦਿਨ ਬੈਠੇ ਰਹੇ ਆ ਕੇ।
ਹੈਲੋ।
ਤੇ ਅੱਜ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਪੁਲਿਸ ਵੱਲੋਂ।
ਧੱਕਾ ਕਰ ਰਹੇ ਆ ਹੁਣ ਇਹ। ਹੁਣ ਇਹਨਾਂ ਨੂੰ ਇੰਨੀ ਗੱਲ ਕਹੀ ਹੈ, ਕਹਿੰਦੇ ਸਰਕਾਰ ਨਾਲ ਗੱਲ ਕਰੋ।
ਲੱਗਦਾ ਵੀ ਹੁਣ ਇਹ ਰੇਟ ਬਿਲਕੁਲ ਨਜਾਇਜ਼ ਦਿੱਤੇ ਜਾਣਗੇ ਲੋਕਾਂ ਕੋਲੋਂ।
ਯਾਰ ਇਹ 7500 ਰੁਪਏ ਮੰਗ ਰਹੇ ਆ, ਮਹੀਨੇ ਦਾ 7500 ਰੁਪਏ ਮੰਗ ਰਹੇ ਆ।
140 ਰੁਪਏ ਦਾ।
ਹਾਂਜੀ।
ਇਹ ਹੁਣ 7000 7500 ਰੁਪਇਆ ਮੰਗਦੇ ਪਏ ਮਹੀਨੇ ਦਾ। 22 15 15,000 20 20,000 ਸਾਡੀ ਕਿਸ਼ਤ ਹੈ। ਸਰਕਾਰ ਨੂੰ ਟੈਕਸ ਵੀ ਦਿੰਦੇ 25 25 30 2 2 3 3 ਹਜ਼ਾਰ ਰੁਪਈਆ ਮਹੀਨਾ, 3 ਮਹੀਨੇ ਦਾ। ਇਹ ਉੱਤੋਂ ਹੁਣ ਸਾਨੂੰ ਕਹਿੰਦੇ 7-7 ਹਜ਼ਾਰ ਰੁਪਈਆ ਦੋ। ਕਹਿੰਦਾ ਅਸੀਂ 7-7 ਹਜ਼ਾਰ ਰੁਪਈਆ ਕਿੱਥੋਂ ਦੇਣਾ? ਸਾਰੇ ਕੁਛ ਇਹਨਾਂ ਨੂੰ ਵੰਡ ਵੁੰਡ ਕੇ ਦੇਈ ਜਾਈਏ। ਕੰਮ ਕਾਰ ਤਾਂ ਅੱਗੇ ਨਹੀਂ ਹੈਗੇ।
ਅੰਦਰ ਆ, 10 ਕਿਲੋਮੀਟਰ ਦਾ
ਅਸੀਂ ਲਾਡੋਵਾਲ ਤੋਂ ਫਿਲੌਰ ਜਾਣਾ 5 ਕਿਲੋਮੀਟਰ ਦੀ, ਕਹਿੰਦਾ 7000 ਰੁਪਈਆ ਸਾਲ ਦਾ ਸਾਨੂੰ ਦੋ। ਅਸੀਂ ਮਹੀਨੇ ਦਾ 7000 ਰੁਪਈਆ ਅਸੀਂ ਕਿੱਥੋਂ 7000 ਰੁਪਈਆ ਇਹਨਾਂ ਨੂੰ ਦੇਣਾ? ਸਾਡਾ 340 ਦਾ ਪਾਸ ਜਦੋਂ ਦਾ ਟੋਲ ਬਣਿਆ ਉਦੋਂ ਤੋਂ ਚੱਲਦਾ ਪਿਆ। ਇਹ ਹੁਣ ਕਹਿੰਦੇ 7-7 ਹਜ਼ਾਰ ਰੁਪਈਆ ਦੋ। ਕੋਈ 150 ਦੀ ਗੱਲ ਉਹ ਤਾਂ ਬੰਦਾ ਝੱਲੇ ਵੀ।
ਤੁਸੀਂ ਡਰਾਈਵਰ ਹੋ ਸਾਰੇ?
ਹਾਂਜੀ, ਗੱਡੀ ਛੋਟਾ ਹਾਥੀ ਹੈ ਮੇਰੇ ਕੋਲ, ਇੱਕ ਟੈਂਪੂ ਹੈ ਚਾਰ ਟਾਇਰੀ।
ਤੇ ਪਰਚੀ ਕਿੰਨੇ ਦੀ?
7000 ਦੀ ਜੀ, ਇੱਕ ਸਾਲ ਦੀ, ਇੱਕ ਮਹੀਨੇ ਦੀ। ਮਹੀਨੇ 7500 ਰੁਪਏ ਇੱਕ ਮਹੀਨੇ ਦੀ।
500 ਦਾ ਗੇੜਾ ਲਾਣਾ ਸੀ।
7500 ਰੁਪਇਆ ਵਸੂਲੀ ਕੀਤਾ ਜਾਊਗਾ।
ਇੱਕ ਮਹੀਨੇ ਦਾ 7500 ਰੁਪਈਆ।
ਅੱਛਾ।
ਤੇ ਹੁਣ ਗਰੀਬ ਬੰਦੇ ਕਿੱਥੇ ਜਾਣ? ਛੋਟੀ ਛੋਟੀਆਂ ਗੱਡੀਆਂ ਚਲਾਉਣ ਵਾਲੇ ਬੰਦੇ ਫਿਰ ਗੱਡੀਆਂ ਇੱਥੇ ਦਰਿਆ 'ਚ ਸੁੱਟ ਦੇਣ।
ਹੈਗੇ ਵੀ ਲੋਕ ਆ 10
ਸਾਰੇ ਲੋਕਲ ਬੰਦੇ ਆ ਅਸੀਂ।
ਲੱਗਦਾ ਵੀ ਅੱਜ ਪਹਿਲੇ ਦਿਨ ਹੀ ਇਹਨਾਂ ਨੇ ਰੇਟ ਚੱਕਤੇ।
ਪਹਿਲੇ ਦਿਨ ਸਾਰੀ ਕਸਰ ਪੂਰੀ ਕਰ ਰਹੀ ਹੈ ਇਹ ਟੋਲ, ਸਾਰੀ ਕਸਰ ਪੂਰੀ ਕਰ ਰਹੀ ਹੈ। ਜਿਸ ਦਿਨ ਦਾ ਬੰਦ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਕਹਿੰਦੇ ਸਾਨੂੰ ਪੈਸੇ ਇੱਕੋ ਦਿਨ ਇਕੱਠੇ ਹੋ ਜਾਣ।
ਤੇ ਅੱਜ ਪਰਚੀ ਕਿੰਨੀ ਕੱਟੀ ਜਾ ਰਹੀ ਹੈ?
ਪਰਚੀ ਸਰ ਸਾਡਾ ਤਾਂ ਪਾਸ ਬਣਦਾ ਸੀ, ਪਾਸ ਬਣਾਉਣਾ ਆ, ਬਣਿਆ ਨਹੀਂ। 340 ਰੁਪਏ ਦਾ ਪਾਸ ਬਣਦਾ ਸੀ ਮਹੀਨੇ ਦਾ, ਜੋ ਕਿ ਹੁਣ 7500 ਰੁਪਏ ਮਹੀਨਾ ਕਰ ਦਿੱਤਾ। ਤੁਸੀਂ ਦੇਖ ਲਓ ਕਿੰਨੇ ਗੁਣਾ ਵਧਾ ਦਿੱਤਾ।
ਇਹ ਧੱਕਾ ਚੱਲਣ ਦੋਗੇ?
ਧੱਕਾ ਕਿੱਥੋਂ ਚੱਲਣ ਦੇਵਾਂਗਾ ਜੀ? ਫੇਰ ਉਹੀ ਕੰਮ ਹੋਊਗਾ ਜੀ।
ਫਿਰ
ਇਸ ਤਰ੍ਹਾਂ ਕੀ ਕਮਾਊਗਾ ਜੀ, ਕੀ ਖਾਊਗਾ ਬੰਦਾ ਜੀ?
ਮਾਨਯੋਗ ਕੋਰਟ ਦੇ ਆਰਡਰ ਨੇ ਖੁੱਲਣ ਦੇ।
ਸਰ ਕੋਰਟ ਨੂੰ ਵੀ ਚਾਹੀਦਾ, ਦੇਖਣਾ ਚਾਹੀਦਾ ਸਭ ਨੂੰ ਜੀ।
ਕੋਰਟ ਨੇ ਥੋੜੀ ਕਿਹਾ ਹੋਊਗਾ।
ਹਾਂਜੀ।
7000 ਰੁਪਇਆ ਧੱਕਾ ਕਰੋ ਚੱਲ ਕੇ।
ਤੁਸੀਂ ਮੇਰੀ ਗੱਲ ਸੁਣੋ ਭਾਜੀ, 340 ਤੋਂ 7500 ਰੁਪਇਆ ਮਹੀਨਾ, ਤੁਸੀਂ ਹਿਸਾਬ ਲਾਓ ਕਿੰਨੇ ਗੁਣਾ ਵੱਧ ਗਿਆ।
ਸਾਰਿਆਂ ਦਾ ਬੰਦ ਕਰ ਦੋ, ਪਤਾ ਚੱਲੇ ਫਿਰ ਇੰਨਾ ਸਾਰਿਆਂ ਦਾ।
ਹਾਂ, ਕੀ ਕਹਿਣਾ ਚਾਹੋਗੇ?
ਇਹ ਸਰ ਜੀ ਆਪਣੇ 330 ਤੋਂ ਸਾਰਾ 7000 ਰੁਪਇਆ ਕਰਤਾ ਜੀ ਮਹੀਨੇ ਦਾ।
ਭਾਈ ਹੁਣ 8500 ਟੈਕਸ ਵੀ ਦੇਣੇ, ਪਾਸਿੰਗ ਵੱਖਰੀ ਦੇਣੇ, 5000 22,000 ਦੀ ਇੰਸ਼ੋਰੈਂਸ ਵੀ ਕਰਾਈ ਦੀ ਆ।
ਲੱਗਦਾ ਵੀ ਰੋਡ ਤੇ ਗੱਡੀ ਚਲਾਣੀ ਮਹਿੰਗੀ ਪਊਗੀ?
ਮਹਿੰਗੀ ਪੈਣੀ ਹੈ ਸਰ ਜੀ, ਅੱਜ ਧੱਕੇਸ਼ਾਹੀ ਹੁੰਦੀ ਆ, ਰੋਡ ਬੰਦ ਹੀ ਕਰਨੇ ਪੈਣੇ ਸਾਰੇ ਦਾ, ਕਿਸਾਨ ਯੂਨੀਅਨ ਰਲ ਕੇ।
22-22,000 ਰੁਪਇਆ ਕਿਸ਼ਤ ਆ।
ਤੇ ਲੱਗਦਾ ਵੀ ਕਿਰਾਇਆ ਦੇ ਵਿੱਚ ਵਾਧਾ ਹੋਊਗਾ?
ਹਾਂਜੀ, ਕਿਰਾਇਆ ਦੇ ਵਿੱਚ ਕਿੱਥੇ ਵਾਧਾ ਸਰ ਜੀ ਹੁੰਦਾ ਵਾ, ਕਿਰਾਇਆ ਉਹੀ ਰਹਿ ਜਾਂਦਾ ਵਾ।
ਠੀਕ ਹੈ।
ਬਸ ਆਹੀ ਬਸ ਫਸ ਗਏ ਆ ਜੀ।
ਤੇ ਡਰਾਈਵਰ ਲੱਗਦਾ ਚਾਰੋਂ ਪਾਸੇ ਮਾਰਿਆ ਜਾਂਦਾ।
ਹਾਂਜੀ, ਰੋਡ ਤੇ ਸਾਈ ਰੋਡ ਤੇ ਮਾਰਦੇ ਆ, ਇਧਰੋਂ ਇਹਨਾਂ ਨੇ ਮਾਰਤਾ ਤੇ ਕੀ ਕਰਾਂਗੇ ਅਸੀਂ?
ਠੀਕ ਹੈ, ਇਹ ਸਾਰੇ ਡਰਾਈਵਰ ਭਾਈਚਾਰਾ ਹੈ?
ਹਾਂਜੀ ਡਰਾਈਵਰ।
ਸਾਰੇ ਡਰਾਈਵਰ ਭਾਈ ਆ।
ਤੇ ਹੁਣ ਤੁਸੀਂ ਇਹ ਆਉਣ ਵਾਲੇ ਸਮੇਂ 'ਚ ਕੀ ਕਰੋਗੇ? ਰੇਟ ਘੱਟ ਕਰਾਓਗੇ ਕਿ ਇਹੀ ਚੱਲਣਗੇ?
ਇਹ ਉਹਨਾਂ ਨੇ ਆਏ ਸੀਗੇ ਅੰਦਰੋਂ।
ਰੇਟ ਕੀ ਸਰ ਜੀ, ਹੁਣ ਕਿਸਾਨ ਯੂਨੀਅਨ ਰਲ ਕੇ ਹੀ ਕਰਨੇ ਪੈਣੇ, ਪਾਸਾ ਦਾ ਸਾਡਾ ਕਰੇ ਮਸਲਾ ਹੱਲ ਕੋਈ ਵੀ।
ਸਾਡਾ ਹੱਲ ਕਰੇ।
ਹਾਂ, 330 ਤੋਂ 400 ਰੁਪਏ ਕਰਦੇ, ਹੋਰ ਕੀ ਕਰ ਸਕਦੇ ਸਰ? ਇਹ ਥੋੜੀ ਜਿਹੀ ਧੱਕਾਸ਼ਾਹੀ ਇਹਨੇ ਚੱਲੂ।